ਬਠਿੰਡਾ ਤੇ ਪਟਿਆਲਾ ਕਾਂਗਰਸ ਅਤੇ ਆਕਾਲੀ ਦਲ ਲਈ ਅੱਜ ਕੁਝ ਖਾਸ ਅਹਿਮਤ ਵਾਲੇ ਥਾਵਾਸਨ ਕੈਪਟਨ ਦੇ ਗੜ ਚ ਆਕਾਲੀ ਦਲ ਦੀ ਰੈਲੀ ਅਤੇ ਬਾਦਲਾਂ ਦੇ ਗੜ ਬਠਿੰਡਾ ਚ ਕਾਂਗਰਸ ਦੀ ਬਦਲਾ ਰੈਲੀ ਦੀ ਚਰਚਾ ਅੱਜ ਪੂਰੇ ਪੰਜਾਬ ਚ ਰਹੀ ਆਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ ਕਾਂਗਰਸ ਨੂੰ ਕੇ ਰੰਜੇ ਕੋਈ ਕਸਰ ਨਹੀਂ ਛੱਡੀ ਦੂਜੇ ਪਾਸੇ ਬਠਿੰਡਾ ਦੀ ਬਦਲਾ ਰੈਲੀ ਚ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਚ ਬਦਲਾ ਲਿਆਉਣ ਲਈ ਗੁਟਕਾ ਸਾਹਿਬ ਹੱਥ ਚ ਫੜ ਕੇ ਪੰਜਾਬ ਦੇ ਮਸਲੇ ਨੂੰ ਹੱਲ ਕਰਨ ਦੀ ਸੌਖਾ ਦਿੱਤੀ ਜਵਾਬ ਪਟਿਆਲਾ ਰੈਲੀ ਤੋਂ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਮਿ ਦਿੱਤਾ

ਇਹ ਕੋਈ ਆਦੇ ਕੀਤੇ ਹੋਏ ਨੇ ਸਾਡੇ ਬੰਦਿਆਂ ਦੇ ਖਰਾਬ ਪੱਟੀਆਂ ਉਵੇਂ ਸਾਥ ਉਹ ਪੱਟੀਆਂ ਸਾਰੀਆਂ ਕੈਸਲ ਹੋ ਗਈਆਂ